ਲੀਡਰਸ, ਮੇਰਾ ਨਾਮ ਵੰਦਨਾ ਰਾਣੀ ਫਰੋਮ ਜੀਵਾ ਰਾਈ ਤੋਂ। ਅੱਜ ਸਾਡੀ ਡਾਕਟਰ ਅਮਰ ਸਰ ਦੇ ਘਰ ਮੀਟਿੰਗ ਹੋਈ ਏ। ਇੱਕ ਕੌਂਸਲਿੰਗ ਹੋਈ ਕਿ ਟਵੰਟੀ ਆਈਡੀਜ਼ ਡਨ ਕਰਨ ਲਈ ਸਾਰਿਆਂ ਪਰਸਨਾਂ ਨੂੰ, ਜਿੰਨੇ ਵੀ ਟੀਮ ਦੇ ਲੀਡਰ ਨੇ ਜਾਂ ਅਪਲਾਈਨ ਨੇ, ਉਹਨਾਂ ਨੂੰ ਸਾਰਿਆਂ ਨੂੰ ਕੌਂਸਲਿੰਗ ਕਰੀ ਅੱਜ। ਤੇ ਅੱਜ ਡਨ ਡਾਕਟਰ ਅਮਰਜੀਤ ਸਰ ਦੇ ਘਰ ਬੈਠ ਕੇ। ਅਮਰਜੀਤ ਸਰ ਆਏ ਆ, ਸਾਰੀ ਟੀਮ ਦੇ ਲੀਡਰ ਨੇ, ਅਪਲਾਈਨਸ ਨੇ। ਇਹਨਾਂ ਨੇ ਸਾਰਿਆਂ ਨੇ ਟਾਰਗੇਟ ਲਿਆ ਕਿ ਚੌਦਾਂ ਜਨ ਜਨਵਰੀ ਨੂੰ ਅਸੀਂ ਐਵਰਗ੍ਰੀਨ ਰੈਸਟੋਰੈਂਟ ਦੇ ਵਿੱਚ ਇੱਕ ਫੰਕਸ਼ਨ ਕਰ ਰਹੇ ਹਾਂ ਐਕਸਾਈਟਮੈਂਟ ਨਾਲ, ਜਿਨ੍ਹਾਂ 'ਚ ਸਾਡੇ ਡਾਕਟਰ ਜਸਪ੍ਰੀਤ ਸਰ ਆ ਰਹੇ ਨੇ ਸੁਲਤਾਨਪੁਰ ਲੋਧੀ ਤੋਂ। ਅਸੀਂ ਸਾਰਿਆਂ ਨੇ ਮਿਲ ਕੇ ਇੱਕ ਇਵੈਂਟ ਮਿਲ ਕੇ ਰੈਡੀ ਕੀਤਾ, ਜੋ ਉਹਦੇ 'ਚ ਸਾਰਿਆਂ ਨੂੰ ਹੈਲਥ ਦੇ ਬਾਰੇ ਵਿਸ਼ੇ 'ਚ ਸਾਰੀ ਗੱਲਬਾਤ ਕਰਾਂਗੇ। ਔਰ ਡਾਕਟਰ ਅਮਰਜੀਤ ਸਰ ਦੀ ਸਾਰੀ ਟੀਮ ਮਿਲ ਕੇ ਗੋਵਾ 'ਚ ਟੂਰ ਕੀਤੇ, ਕਿਸੇ ਨੇ ਥਾਈਲੈਂਡ ਕੀਤੇ, ਔਰ ਸਾਡੇ ਰਵੀ ਜੀ ਸਰ ਹੈਗੇ ਆ, ਉਹਨਾਂ ਨੇ ਦੁਬਈ ਟੂਰ ਅਚੀਵ ਕਰਨ ਜਾ ਰਹੇ ਨੇ। ਅਸੀਂ ਸਾਰਿਆਂ ਨੇ ਮਿਲ ਕੇ ਉਹਨਾਂ ਦੀ ਚੀਫ ਗੈਸਟ ਬਣ ਕੇ ਸਵਾਗਤ ਕਰਾਂਗੇ। ਔਰ ਅਮਰਜੀਤ ਸਰ ਨੇ ਵੀਹ ਟਿਕਟਾਂ ਅੱਜ ਡਨ ਕੀਤੀਆਂ ਨੇ, ਉਹ ਵੀ ਡਾਕਟਰ ਅਮਰਜੀਤ ਸਰ ਦੇ ਘਰ ਬੈਠ ਕੇ। Thank you sir.
ਬੋਲੋ।
ਅਹ ਜੀ, myself Amarjit Singh from Kathgarh, I proud Maxwell Wellness family. ਔਰ ਦੋਸਤੋ, ਅਸੀਂ ਜਲਾਲਾਬਾਦ ਦੇ ਵਿੱਚ ਬਹੁਤ ਅੱਛਾ ਇਵੈਂਟ ਕਰਨ ਜਾ ਰਹੇ ਹਾਂ। ਔਰ ਦੋਸਤੋ, ਜਿਸ ਵਿੱਚ ਹਰ ਕੈਟਾਗਰੀ ਦੇ ਲੋਕ ਪਹੁੰਚ ਰਹੇ ਆ, ਉਸ ਵਿੱਚ ਸਟੂਡੈਂਟ ਵੀ ਪਹੁੰਚ ਰਹੇ ਆ, ਉਸ ਵਿੱਚ ਅ, ਅ, ਦੁਕਾਨਦਾਰ ਵੀ ਪਹੁੰਚ ਰਹੇ ਆ, ਉਸ ਵਿੱਚ ਹਾਊਸ ਵਾਈਫ ਪਹੁੰਚ ਰਹੇ, ਮਤਲਬ ਕਿ ਹਰ ਕੈਟਾਗਰੀ ਦੇ ਪਰਸਨ ਉੱਥੇ ਪ- ਪਹੁੰਚ ਰਹੇ ਆ। ਔਰ ਦੋਸਤੋ, ਅਗਰ ਤੁਸੀਂ ਵੀ ਆਪਣੀ ਲਾਈਫ ਨੂੰ ਚੇਂਜ ਕਰਨਾ ਚਾਹੁੰਦੇ ਹੋ, ਜਿਸ ਤਰ੍ਹਾਂ ਸਾਡੇ ਨਾਲ ਇਹ ਅ, ਚਾਰ ਪਰਸਨ ਹੈਗੇ ਆ, ਡਾਕਟਰ ਅਮਰ ਜੀ ਨੇ, ਡਾਕਟਰ ਸੁਰਿੰਦਰ ਜੀ ਨੇ, ਡਾਕਟਰ ਜੋਗਿੰਦਰ ਜੀ ਨੇ, ਇਹਨਾਂ ਨੇ ਬਹੁਤ ਅੱਛੀ ਅਚੀਵਮੈਂਟ ਕੀਤੀ ਮੈਕਸਵ ਵੈਲਨੈਸ ਦੇ ਵਿੱਚ। ਅਗਰ ਤੁਸੀਂ ਵੀ ਆਪਣੇ ਆਪ ਨੂੰ ਆਪਣੀ ਪੜ੍ਹਾਈ ਦੇ ਨਾਲ ਨਾਲ, ਆਪਣੇ ਕੰਮ ਦੇ ਨਾਲ ਨਾਲ ਆਪਣੇ ਆਪ ਨੂੰ ਉੱਪਰ ਉਠਾਉਣਾ ਚਾਹੁੰਦੇ ਹੋ, ਤਾਂ ਦੋਸਤੋ, ਚੌਦਾਂ ਜਨਵਰੀ ਨੂੰ ਅਸੀਂ ਬਹੁਤ ਅੱਛਾ ਜਲਾਲਾਬਾਦ ਦੇ ਵਿੱਚ ਇਵੈਂਟ ਕਰਨ ਜਾ ਰਹੇ ਹਾਂ। ਔਰ ਦੋਸਤੋ, ਮਿਲਦੇ ਹਾਂ ਪੂਰੀ ਐਕਸਾਈਟਮੈਂਟ ਦੇ ਨਾਲ, ਰਾਈਟ ਸੰਡੇ। Thank you ਦੋਸਤੋ।
ਹਾਂਜੀ, ਅਸੀਂ ਆਪਣੇ ਗਰੁੱਪ ਵਿੱਚ ਸਾਰਿਆਂ ਨੂੰ ਮੈਸੇਜ ਦੇਣ ਜਾ ਰਹੇ ਹਾਂ ਕਿ ਅਸੀਂ ਚੌਦਾਂ ਜਨਵਰੀ ਨੂੰ ਇੱਕ ਇਵੈਂਟ ਕਰਨ ਜਾ ਰਹੇ ਹਾਂ ਜਲਾਲਾਬਾਦ ਐਵਰਗ੍ਰੀਨ ਰੈਸਟੋਰੈਂਟ 'ਚ, ਔਰ ਸਾਰਿਆਂ ਨੇ ਅਸੀਂ ਵੀਹ ਵੀਹ ਟਿਕਟਾਂ ਪਰਚੇਜ ਕੀਤੀਆਂ। ਜਿਹੜੇ ਪਰਸਨ ਰਹਿੰਦੇ ਆ, ਉਹ ਜਲਦੀ ਤੋਂ ਜਲਦੀ ਵੀਹ ਟਿਕਟਾਂ ਪਰਚੇਜ ਕਰਕੇ ਇਵੈਂਟ 'ਚ ਪਹੁੰਚਣ। Thank you.
ਹਾਂਜੀ, thank you ਜੀ। ਕਲੈਪਿੰਗ ਜੀ। ਡਾਕਟਰ।
ਮੇਰਾ ਨਾਮ ਅਮਰ ਸਿੰਘ, ਪਿੰਡ ਜੀਵਾਂ ਰਹੀ। ਅਸੀਂ ਵੀਹ ਵੀਹ ਟਿਕਟਾਂ ਜੋ ਅ, ਅ, ਲਈਆਂ, ਸਰ ਸਰ ਸਾਨੂੰ ਦੇ ਕੇ ਸਾਡੀ ਡਿਊਟੀ ਲਾਈ, ਵੀਹ ਵੀਹ ਪਰਸਨ ਅਸੀਂ ਲੈ ਕੇ ਜਾਣੇ ਆ। ਚੌਦਾਂ ਤਰੀਕ ਨੂੰ, ਦਿਨ ਐਤਵਾਰ, ਠੀਕ ਗਿਆਰਾਂ ਵਜੇ ਉੱਥੇ ਆਪਣੇ ਐਵਰਗ੍ਰੀਨ ਵਿੱਚ ਆਪਣੀ ਮੀਟਿੰਗ ਹੋਣ ਜਾ ਰਹੀ ਹੈ। ਬਹੁਤ ਵਧੀਆ ਅ, ਅ, ਹੋ- ਹੋਣ ਜਾ ਰਿਹਾ ਪ੍ਰੋਡਕਟ ਤੇ ਔਰ ਹੈਲਥ ਤੇ ਤੇ ਵੈਲਥ ਤੇ ਦੋ- ਦੋਨਾਂ ਤੇ ਅ, ਗੱਲਬਾਤ ਕੀਤੀ ਜਾਵੇਗੀ। Thank you sir.
Thank you ਜੀ।
Thank you sir.
ਇੱਕ ਦੋਸਤੋ, ਛੋਟੇ ਜਿਹੇ ਨਾਅਰੇ ਦੇ ਨਾਲ ਜਿਹੜੀ ਗੱਲ ਵਾਈਂਡ ਅਪ ਕਰਾਂਗੇ। ਇੱਕ ਦੋ ਤਿੰਨ ਚਾਰ,
ਮੈਕਸ ਕੀ ਜੈ ਜੈਕਾਰ।
ਇੱਕ ਦੋ ਤਿੰਨ ਚਾਰ,
ਮੈਕਸ ਤੇਰੀ ਜੈ ਜੈਕਾਰ।
ਇੱਕ ਦੋ ਤਿੰਨ ਚਾਰ, ਜ਼ਬਰਦਸਤ ਕਲੈਪਿੰਗ।
ਮੈਕਸ ਤੇਰੀ ਜੈ ਜੈਕਾਰ।